ਸੈਫ਼ ਅਲੀ ਖ਼ਾਨ ਕੀ ਘਰ ਦੇ ਭੇਤੀ ਨੇ ਲਾਈ ਲੰਕਾ ਜਾਂ ਕੁਝ ਹੋਰ? ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਬਾਲੀਵੁੱਡ ਐਕਟਰ ਸੈਫ਼ ਅਲੀ ਖ਼ਾਨ ਤੇ ਵੀਰਵਾਰ ਨੂੰ ਤੜਕੇ ਦੋ ਵਜੇ ਘਰ ਦੇ ਵਿੱਚ ਚਾਕੂਆਂ ਨਾਲ ਹਮਲਾ ਹੁੰਦਾ ਹੈ। ਅੱਧੀ ਦਰਜਨ ਵਾਰ ਹਮਲਾਵਰ ਉਹਨਾਂ ਤੇ ਕਰਦਾ ਔਰ ਢਾਈ ਇੰਚ ਤੱਕ ਚਾਕੂ ਦਾ ਟੁਕੜਾ ਉਹਨਾਂ ਦੇ ਰੀੜ੍ਹ ਦੀ ਹੱਡੀ ਕੋਲ ਸਰੀਰ ਦੇ ਵਿੱਚ ਘੁਸ ਜਾਂਦਾ। ਸੋ ਸਵਾਲ ਉੱਠ ਰਹੇ ਨੇ ਕਿ ਕੋਈ ਚੋਰ ਸੈਫ਼ ਅਲੀ ਖ਼ਾਨ ਦੇ ਘਰ 'ਚ ਵੜਿਆ ਜਾਂ ਕਿਸੇ ਨੌਕਰ ਨੇ ਕਿਸੇ ਨਾਲ ਮਿਲ ਕੇ ਕੋਈ ਘਰ ਨੂੰ ਲੁੱਟਣ ਦੀ ਸਾਜ਼ਿਸ਼ ਬਣਾਈ ਸੀ ਜਾਂ ਕਿਸੇ ਆਪਣੇ ਜਾਣਕਾਰ ਨੇ ਉਹਨਾਂ ਤੇ ਜਾਨਲੇਵਾ ਕਾਤਲਾਨਾ ਹਮਲਾ ਕਰਵਾਇਆ। ਅਸੀਂ ਕੁਝ ਬੜੇ ਛੁਪੇ ਹੋਏ ਤੱਥ ਤੁਹਾਡੇ ਨਾਲ ਸਾਂਝੇ ਕਰਾਂਗੇ, ਤੁਸੀਂ ਵੀ ਇਹ ਜ਼ਰੂਰ ਆਪਣੇ ਕਮੈਂਟਸ 'ਚ ਦੱਸਿਓ ਕਿ ਸੱਚਾਈ ਕੀ ਹੈ। ਪੁਲਿਸ ਐਫ ਆਈ ਆਰ ਕਹਿੰਦੀ ਹੈ ਕਿ ਸੈਫ਼ ਅਲੀ ਖ਼ਾਨ ਆਪਣੀ ਘਰਵਾਲੀ ਕਰੀਨਾ ਕਪੂਰ, ਦੋ ਪੁੱਤਰਾਂ, ਵੱਡੇ ਬੇਟੇ ਤੈਮੂਰ, ਛੋਟੇ ਬੇਟੇ ਜਹ ਦੇ ਨਾਲ ਮੁੰਬਈ ਦੇ ਸਤਗੁਰ ਸ਼ਰਨ ਅਪਾਰਟਮੈਂਟ ਦੀ ਗਿਆਰ੍ਹਵੀਂ ਅਤੇ ਬਾਰ੍ਹਵੀਂ ਮੰਜ਼ਿਲ ਤੇ ਰਹਿੰਦੇ ਨੇ। ਗਿਆਰ੍ਹਵੀਂ ਮੰਜ਼ਿਲ ਤੇ ਤਿੰਨ ਕਮਰੇ ਨੇ, ਇੱਕ ਸੈਫ਼ ਅਲੀ ਖ਼ਾਨ ਤੇ ਉਹਨਾਂ ਦੀ ਘਰਵਾਲੀ ਕਰੀਨਾ ਦਾ, ਦੂਜਾ ਵੱਡੇ ਬੇਟੇ ਤੈਮੂਰ ਦਾ ਜਿੱਥੇ ਉਹਨਾਂ ਦੀ ਨੈਨੀ ਗੀਤਾ ਨਾਲ ਰਹਿੰਦੀ ਹੈ, ਤੀਜਾ ਛੋਟੇ ਬੇਟੇ ਜਹ ਦਾ ਜਿੱਥੇ ਕਿ ਉਹਨਾਂ ਦੀ ਨੈਨੀ ਪੰਜਾਹ ਸਾਲ ਦੀ ਔਰਤ ਹੈ ਫਿਲਿਪ, ਉਹ ਨਾਲ ਰਹਿੰਦੀ ਹੈ। ਸੋ ਕਹਾਣੀ ਸਾਰੀ ਜੋ ਪੁਲਿਸ ਨੇ ਦਰਜ ਕੀਤੀ ਹੈ ਉਹ ਫਿਲਿਪ ਦੇ ਬਿਆਨ ਤੇ ਹੈ ਕਿ ਰਾਤ ਨੂੰ ਡੇਢ ਤੋਂ ਦੋ ਵਜੇ ਦੇ ਦੌਰਾਨ ਘਰ 'ਚ ਸਾਰੇ ਸੁੱਤੇ ਹੋਏ ਸੀ। ਮੈਂ ਅਚਾਨਕ ਬੇਟੇ ਦੇ ਕਮਰੇ ਦੀ ਬੱਤੀ ਬਲਦੀ ਦੇਖਦੀ ਹਾਂ। ਮੈਨੂੰ ਲੱਗਦਾ ਕਿ ਸ਼ਾਇਦ ਕਰੀਨਾ ਬੱਚੇ ਨੂੰ ਦੇਖਣ ਆਈ ਹੈ ਸੁੱਤੇ ਨੂੰ, ਪਰ ਫਿਰ ਮੈਂ ਬਾਥਰੂਮ ਦੀ ਬੱਤੀ ਬਲਦੀ ਦੇਖਦੀ ਹਾਂ, ਅੰਦਰ ਜਾਂਦੀ ਹਾਂ ਤਾਂ ਬਾਥਰੂਮ 'ਚੋਂ ਇੱਕ ਵਿਅਕਤੀ ਨਿਕਲ ਕੇ ਆਉਂਦਾ ਜਿਹਦੇ ਇੱਕ ਹੱਥ ਵਿੱਚ ਕੋਈ ਤੇਜ਼ਧਾਰ ਹਥਿਆਰ ਸੀ, ਦੂਜੇ ਹੱਥ ਵਿੱਚ ਡੰਡਾ ਸੀ। ਮੈਂ ਉਹਨੂੰ ਪੁੱਛਦੀ ਹਾਂ ਤੂੰ ਕੌਣ? ਉਹ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦਾ, ਉਧਰੋਂ ਬੱਚਾ ਬੋਲ ਪੈਂਦਾ, ਉਹਨੂੰ ਵੀ ਚੁੱਪ ਰਹਿਣ ਦਾ ਇਸ਼ਾਰਾ ਕਰਦਾ। ਫਿਰ ਮੈਂ ਪੁੱਛਦੀ ਹਾਂ ਕੀ ਚਾਹੀਦਾ? ਉਹ ਕਹਿੰਦਾ ਇੱਕ ਕਰੋੜ ਰੁਪਈਏ। ਰੌਲਾ ਪੈਂਦਾ, ਫਿਲਿਪ ਰੌਲਾ ਪਾਉਂਦੀ ਹੈ, ਸੈਫ ਤੇ ਕਰੀਨਾ ਉੱਠ ਕੇ ਆ ਜਾਂਦੇ ਹੈ ਤੇ ਸੈਫ ਨਾਲ ਉਹਦੀ ਹੱਥੋਂ ਪਾਈ ਹੁੰਦੀ ਹੈ। ਉਹ ਚਾਕੂ ਨਾਲ ਇੱਕ ਨੀ, ਦੋ ਨੀ, ਤਿੰਨ ਨੀ, ਛੇ ਵਾਰੀ ਚਾਕੂ ਨਾਲ ਸੈਫ਼ ਅਲੀ ਖ਼ਾਨ ਤੇ ਵਾਰ ਕਰਦਾ ਹੈ। ਫਿਰ ਉਹਨੂੰ ਮੌਕਾ ਮਿਲਦਾ ਤਾਂ ਉਹ ਭੱਜ ਜਾਂਦਾ। ਜੋ ਸਵਾਲ ਖੜੇ ਹੋ ਰਹੇ ਨੇ ਕਿ ਪਹਿਲੀ ਗੱਲ, ਜਿੱਥੇ ਸੈਫ਼ ਅਲੀ ਖ਼ਾਨ ਰਹਿੰਦੇ ਨੇ ਉਹ ਹਾਈ ਸਿਕਿਉਰਿਟੀ ਸੁਸਾਇਟੀ ਹੈ ਸਤਗੁਰ ਸ਼ਰਨ, ਔਰ ਗਿਆਰ੍ਹਵੀਂ ਬਾਰ੍ਹਵੀਂ ਮੰਜ਼ਿਲ ਤੱਕ ਹਮਲਾਵਰ ਕਿਵੇਂ ਪਹੁੰਚ ਗਿਆ? ਉਹਦੇ ਦੋ ਦੋ ਐਂਟਰੀ ਗੇਟ ਨੇ, ਹਰ ਵੇਲੇ ਦੋ ਦੋ ਗਾਰਡ ਰਹਿੰਦੇ ਨੇ ਉਹਨਾਂ ਤੇ। ਤੀਜਾ ਐਂਟਰੀ ਗੇਟ ਹੈ, ਉੱਥੇ ਇੱਕ ਗਾਰਡ ਰਹਿੰਦਾ ਹੈ। ਔਰ ਸਭ ਤੋਂ ਹੀ ਜਿਹੜੀ ਹੈਰਾਨ ਕਰਦੀ ਗੱਲ ਹੈ ਕਿ ਉਹ ਜਿਹੜਾ ਹਮਲਾਵਰ ਹੈ ਉਹ ਨਾ ਤਾਂ ਲਿਫਟ ਰਾਹੀਂ ਉਹਨਾਂ ਦੀ ਮੰਜ਼ਿਲ ਤੇ ਪਹੁੰਚਿਆ ਗਿਆਰ੍ਹਵੀਂ ਤੇ, ਨਾ ਕਿਸੇ ਹੋਰ ਸਾਧਨ ਰਾਹੀਂ।
ਜੋ ਪੁਲਿਸ ਦੀ ਪੜਤਾਲ 'ਚ ਸਾਹਮਣੇ ਆਇਆ ਕਿ ਉਹ ਐਮਰਜੈਂਸੀ ਪੌੜੀਆਂ ਜਿਹੜੀਆਂ ਹੁੰਦੀਆਂ, ਸਟੇਅਰਸ, ਭਾਵ ਜਦੋਂ ਕਦੇ ਕੋਈ ਕੁਦਰਤੀ ਹਾਦਸਾ ਹੋ ਜੇ, ਕੋਈ ਅੱਗ ਲੱਗ ਜੇ, ਕੁਝ ਹੋਰ ਹੋ ਜੇ, ਤਾਂ ਜਿਹੜੀਆਂ ਪੌੜੀਆਂ ਤੋਂ ਬਾਹਰ ਨਿਕਲੀਦਾ, ਉਹਨਾਂ ਪੌੜੀਆਂ ਰਾਹੀਂ ਉਹ ਆਇਆ ਤੇ ਉਹਨਾਂ ਰਾਹੀਂ ਭੱਜਿਆ। ਔਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹ ਨਾ ਤਾਂ ਸੁਸਾਇਟੀ ਦੀ ਲੌਬੀ 'ਚ ਨਜ਼ਰ ਆ ਰਿਹਾ ਬਿਲਡਿੰਗ ਦੀ, ਨਾ ਲਿਫਟਾਂ 'ਚ ਨਜ਼ਰ ਆ ਰਿਹਾ। ਉਹ ਭੱਜਣ ਦੌਰਾਨ ਉਹਨਾਂ ਸੀੜੀਆਂ ਦੇ ਦਰਮਿਆਨ ਉਹਦੀ ਸੀਸੀਟੀਵੀ ਫੁਟੇਜ ਮਿਲੀ ਹੈ। ਭਾਵ ਉਹਨੂੰ ਪਤਾ ਸੀ ਕਿ ਮੈਂ ਕਿਸ ਤਰ੍ਹਾਂ ਜਾਣਾ ਹੈ। ਔਰ ਉਸ ਤੋਂ ਵੀ ਵੱਡਾ ਸਵਾਲ, ਜੇਕਰ ਹਮਲਾਵਰ ਸੈਫ ਅਲੀ ਖਾਨ ਦੇ ਫਲੈਟ ਤੱਕ ਪਹੁੰਚ ਹੀ ਗਿਆ ਤਾਂ ਉਹਦਾ ਦਰਵਾਜ਼ਾ ਉਹਨੂੰ ਕਿਹਨੇ ਖੋਲ੍ਹਿਆ ਰਾਤ ਨੂੰ ਡੇਢ ਤੋਂ ਦੋ ਵਜੇ ਦੇ ਦਰਮਿਆਨ? ਇੱਥੋਂ ਇਹ ਸ਼ੱਕ ਪੈਂਦਾ ਕਿ ਕੋਈ ਉਹਦਾ ਨੌਕਰ ਸ਼ਾਇਦ ਇਹਦੇ ਨਾਲ ਮਿਲਿਆ ਨਾ ਹੋਵੇ। ਪੁਲਿਸ ਨੇ ਤਾਂ ਉਹ ਕਾਰਪੈਂਟਰ ਵੀ ਨਹੀਂ ਛੱਡਿਆ ਜਿਹੜਾ ਘਟਨਾ ਵਾਲੇ ਦਿਨ ਉਹਨਾਂ ਦੇ ਘਰੇ ਫਰਨੀਚਰ ਦਾ ਕੰਮ ਕਰਕੇ ਜਾਂਦਾ ਹੈ ਤੇ ਰਾਤ ਨੂੰ ਇਹ ਕਾਂਡ ਹੋ ਜਾਂਦਾ ਹੈ ਜਾਂ ਅਰਲੀ ਮਾਰਨਿੰਗ ਕਾਂਡ ਹੋ ਜਾਂਦਾ ਹੈ। ਬੁੱਧਵਾਰ ਨੂੰ ਮਤਲਬ ਕਾਰਪੈਂਟਰ ਕੰਮ ਕਰਦਾ ਤੇ ਬੁੱਧਵਾਰ ਤੇ ਵੀਰਵਾਰ ਦੀ ਦਰਮਿਆਨੀ ਰਾਤ ਇਹ ਘਟਨਾ ਵਾਪਰ ਜਾਂਦੀ ਹੈ। ਪੁਲਿਸ ਨੇ ਉਹ ਕਾਰਪੈਂਟਰ ਵੀ ਚੱਕ ਲਿਆ। ਉਸ ਕਾਰਪੈਂਟਰ ਦੀ ਘਰ ਵਾਲੀ ਵੀ ਜਦੋਂ ਥਾਣੇ ਪਹੁੰਚੀ, ਉਹ ਤਾਂ ਇੰਨੀ ਕੁ ਕਹਿੰਦੇ ਵੀ ਗੁੱਸੇ 'ਚ ਨਜ਼ਰ ਆਈ, ਕਹਿੰਦੀ ਮੈਂ ਚੱਪਲਾਂ ਮਾਰ ਮਾਰ ਕੇ ਸਿਰ ਤੋੜਦਾ ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਪੁਲਿਸ ਮੇਰੇ ਘਰ ਵਾਲੇ ਨੂੰ ਚੁੱਕ ਲਿਆਈ ਹੈ। ਖੈਰ ਚਲੋ, ਪੁਲਿਸ ਦਾ ਕੰਮ ਪੜਤਾਲ ਕਰਨਾ ਹੈ। ਪੁਲਿਸ ਨੇ ਕਰੀਨਾ ਕਪੂਰ ਦਾ ਬਿਆਨ ਵੀ ਲਿੱਤਾ ਵੀ ਤੁਸੀਂ ਵੀ ਉਸ ਵੇਲੇ ਮੌਜੂਦ ਸੀ ਘਰ 'ਚ। ਕਹਿੰਦੇ ਹਾਂ, ਅਸੀਂ ਮੌਜੂਦ ਸੀ, ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ ਤਾਂ ਸਾਫ ਨੇ ਸੈਫ ਨੇ ਮੈਨੂੰ ਕਿਹਾ ਕਿ ਤੁਸੀਂ ਬੱਚੇ ਅਤੇ ਤੁਸੀਂ ਬਾਰ੍ਹਵੀਂ ਮੰਜ਼ਿਲ ਤੇ ਚੱਲ ਜਾਓ, ਉੱਪਰਲੀ ਫਲੈਟ ਚੱਲ ਜਾਓ ਆਪਣੇ, ਤੇ ਅਸੀਂ ਚਲੇ ਗਏ। ਮੈਂ ਘਬਰਾ ਗਈ ਸੀ, ਮੇਰੀ ਭੈਣ ਕ੍ਰਿਸ਼ਨਾ ਕਰਿਸ਼ਮਾ ਮੈਨੂੰ ਆਪਣੇ ਘਰ ਲੈ ਗਈ ਤੇ ਦੋਨੋਂ ਜਿਹੜੀਆਂ ਆਪਣਾ ਬੱਚਿਆਂ ਦੀ ਨੈਨੀ ਹੈਗੀਆਂ ਨੇ, ਵੱਡੇ ਬੇਟੇ ਦੀ ਨੈਨੀ ਦਾ ਨਾਂ ਗੀਤਾ ਹੈ, ਛੋਟੇ ਬੇਟੇ ਦੀ ਨੈਨੀ ਦਾ ਨਾਂ ਫਿਲਿਪ ਹੈ। ਤਾਂ ਉਹਨਾਂ ਤੋਂ ਵੀ ਪੁਲਿਸ ਨੇ ਪੁੱਛ ਪੜਤਾਲ ਕੀਤੀ, ਹੋਰ ਸਟਾਫ ਤੋਂ ਵੀ ਸਾਰੇ ਤੋਂ ਪੁੱਛ ਪੜਤਾਲ ਹੋ ਰਹੀ ਹੈ। ਪਰ ਜੇਕਰ ਆਪਾਂ ਕੁਝ ਗੱਲਾਂ ਤੇ ਝਾਤ ਮਾਰੀਏ ਕਿ ਹਮਲਾਵਰ ਇੰਨੀ ਤਿਆਰੀ ਨਾਲ ਆਇਆ ਸੀ, ਚਾਕੂ ਤੇ ਡੰਡਾ ਉਹਦੇ ਹੱਥ 'ਚ ਸੀ, ਚਾਕੂ ਨਾਲ ਛੇ ਵਾਰ ਕਰਨੇ ਭਾਵ ਉਹ ਕੋਈ ਨੌ ਸਿੱਖਿਆ ਨਹੀਂ ਸੀ ਔਰ ਉਹਨੂੰ ਪਤਾ ਕਿੱਥੇ ਮਾਰੀਦਾ। ਉਹਨੇ ਰੀੜ੍ਹ ਦੀ ਹੱਡੀ ਤੇ ਹੀ ਵਾਰ ਕੀਤੇ ਤੇ ਢਾਈ ਇੰਚ ਤੱਕ ਰੀੜ੍ਹ ਦੀ ਹੱਡੀ ਦੇ ਨੇੜੇ ਚਾਕੂ ਵੜ ਵੀ ਗਿਆ, ਟੁੱਟ ਵੀ ਗਿਆ, ਟੁਕੜਾ ਉਹਦੇ ਸਰੀਰ ਦੇ ਅੰਦਰ ਰਹਿ ਵੀ ਗਿਆ ਸੈਫ ਅਲੀ ਖਾਨ ਦੇ। ਅੱਜ ਤੀਜਾ ਦਿਨ ਹੈ, ਹਾਲ ਤੱਕ ਸੈਫ ਅਲੀ ਖਾਨ ਬੋਲਣ ਜੋਗੇ ਨਹੀਂ ਹੋਏ, ਤੁਰ ਫਿਰ ਜ਼ਰੂਰ ਰਹੇ ਨੇ। ਹੁਣ ਡਾਕਟਰ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸ ਰਹੇ ਨੇ। ਪਰ ਸਵਾਲ ਇਹੀ ਕਿ ਹਮਲਾਵਰ ਅੰਦਰ ਕਿਵੇਂ ਆਇਆ, ਕੀ ਕਿਸੇ ਆਪਣੇ ਦਾ ਹੱਥ ਹੈ? ਤੇ ਉਸ ਤੋਂ ਬਾਅਦ ਜਿਹੜਾ ਸੀਗਾ ਉਹ ਮੇਨ ਗੇਟ ਦੇ, ਲਿਫਟ ਦੇ, ਲੌਬੀ ਦੇ ਕੈਮਰਿਆਂ ਤੋਂ ਕਿਵੇਂ ਬਚਿਆ? ਭਾਵ ਇੰਨੀ ਕੁ ਤਿਆਰੀ ਨਾਲ ਆਇਆ।
ਲੀਲਾਵਤੀ ਹਸਪਤਾਲ ਦੇ ਵਿੱਚ ਦਾਖਲ ਨੇ ਸੈਫ ਅਲੀ ਖਾਨ, ਔਰ ਉੱਥੇ ਡਾਕਟਰ ਦਾ ਕਹਿਣਾ ਕਿ ਸਿਰਫ ਜੇ ਦੋ ਮਿਲੀਮੀਟਰ ਚਾਕੂ ਹੋਰ ਵੜ ਜਾਂਦਾ, ਢਾਈ ਇੰਚ ਦਾ ਵੜ ਗਿਆ ਸੀ, ਦੋ ਮਿਲੀਮੀਟਰ ਹੋਰ ਵੜ ਜਾਂਦਾ ਤਾਂ ਰੀੜ੍ਹ ਦੀ ਹੱਡੀ ਨੂੰ ਵੱਡਾ ਨੁਕਸਾਨ ਜਿਹੜਾ ਸੈਫ ਅਲੀ ਖਾਨ ਦੀ ਹੋ ਸਕਦਾ ਸੀਗਾ। ਔਰ ਇਸ ਤੋਂ ਬਾਅਦ ਘਟਨਾਵਾਂ ਲਗਾਤਾਰ ਜਿੱਦਾਂ ਜੁੜ ਰਹੀਆਂ ਨੇ ਕਿ ਵਾਕਈ ਜਿਹੜਾ ਹੈਗਾ ਉਹਦਾ ਕਮਰਾ ਇਤਫਾਕਨ ਖੁੱਲਾ ਰਹਿ ਗਿਆ, ਫਲੈਟ ਦਾ ਡੋਰ ਜਿਹੜਾ ਹਮਲਾਵਰ ਰਾਤ ਨੂੰ ਡੇਢ ਤੋਂ ਦੋ ਵਜੇ ਅੰਦਰ ਵੜ ਆਇਆ। ਫਿਰ ਕਰੀਨਾ ਦਾ ਇਹ ਬਿਆਨ ਵੀ ਆਉਣਾ ਕਿ ਸਾਡੇ ਗਹਿਣੇ ਸਭ ਖੁੱਲੇ ਪਏ ਸੀ, ਚੋਰ ਨੇ, ਹਮਲਾਵਰ ਨੇ ਜਾਂ ਲੁਟੇਰੇ ਨੇ ਸੈਫ ਨਾਲ ਹੱਥੋਂ ਪਾਈ ਕੀਤੀ, ਪਰ ਕੁਝ ਚੋਰੀ ਨਹੀਂ ਕੀਤਾ, ਲੁੱਟਣ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ ਅੰਦਾਜ਼ਾ ਇਹ ਲਾਇਆ ਜਾ ਰਿਹਾ ਹੈ ਕਿ ਉਹ ਵਾਕਈ ਹੀ ਸੈਫ ਨੂੰ ਮਾਰਨ ਆਇਆ ਸੀ, ਕਿਉਂਕਿ ਜੇ ਉਹ ਲੁਟੇਰਾ ਹੁੰਦਾ ਤਾਂ ਗਹਿਣੇ ਜ਼ਰੂਰ ਲੁੱਟ ਕੇ ਭੱਜਦਾ। ਦੂਜੇ ਪਾਸੇ ਫਿਰ ਇਹ ਗੱਲਾਂ ਵੀ ਚੱਲ ਪਈਆਂ ਕਿ ਸੈਫ ਨੇ ਜਿੱਦਾਂ ਬੱਚਿਆਂ ਦੇ ਨਾਂ ਤੈਮੂਰ ਰੱਖੇ ਨੇ ਜਾਂ ਛੋਟੇ ਦਾ ਜਹਾਂਗੀਰ ਜਾਂ ਜਿਹੇ ਰੱਖਿਆ ਵੀ ਇਹ ਉਹ ਮੁਗਲ ਸ਼ਾਸਕ ਹੋਏ ਨੇ ਇਹਨਾਂ ਨਾਮਾਂ ਵਾਲੇ ਜਿਹੜੇ ਭਾਰਤੀਆਂ ਤੇ ਅਤਿਆਚਾਰ ਕਰਦੇ ਰਹੇ ਨੇ, ਸ਼ਾਇਦ ਕਿਸੇ ਨੂੰ ਕੋਈ ਉਹੋ ਜਿਹੀ ਨਫ਼ਰਤ ਹੋਵੇ, ਮਜ਼ਹਬੀ ਨਫ਼ਰਤ, ਤੇ ਉਹ ਬਦਲਾ ਲੈਣ ਆਇਆ ਹੋਵੇ। ਪਰ ਇਹ ਵੀ ਪੁਲਿਸ ਦੀ ਜਾਂਚ ਦਾ ਪਹਿਲੂ ਹੈ। ਔਰ ਇੱਕ ਪਹਿਲੂ ਇਹ ਵੀ ਹੈ ਕਿ ਹਮਲਾਵਰ ਨੇ ਬੱਚੇ ਨੂੰ ਬੰਦਕ ਬਣਾ ਕੇ ਉਸੇ ਘਰ 'ਚ ਬੰਦਕ ਬਣਾਉਣਾ ਸੀ ਜਾਂ ਬਾਹਰ ਲੈ ਕੇ ਅਗਵਾ ਕਰਕੇ ਲੈ ਜਾਣਾ ਸੀ, ਇਹ ਅਲੱਗ ਜਾਂਚ ਦਾ ਵਿਸ਼ੇ ਹੈ। ਬੰਦਕ ਬਣਾ ਕੇ ਪਰਿਵਾਰ ਤੋਂ ਪੈਸਾ ਮੰਗਣਾ ਸੀ। ਜੇਕਰ ਇੱਕ ਕਰੋੜ ਰੁਪਈਆ ਵੇਖੀਏ ਤਾਂ ਸੈਫ ਅਲੀ ਖਾਨ ਲਈ ਇਹ ਬਹੁਤ ਵੱਡੀ ਰਕਮ ਨਹੀਂ ਹੈਗੀ, ਪਰ ਲੁਟੇਰਾ ਕੀ ਵਾਕਈ ਇੱਕ ਕਰੋੜ ਲਈ ਆਇਆ ਸੀਗਾ? ਜੇਕਰ ਮਜ਼ਹਬੀ ਐਂਗਲ ਨਾਲ ਦੇਖੀਏ, ਸੈਫ ਮੁਸਲਮਾਨ ਹੈ, ਕਰੀਨਾ ਮੂਲ ਰੂਪ ਤੋਂ ਪੰਜਾਬੀ ਪਰਿਵਾਰ ਦੀ ਹੈ, ਉਹਦੇ ਵੱਡੇ ਬੇਟੇ ਦੀ ਨੈਨੀ ਜਿਹੜਾ ਉਹ ਹਿੰਦੂ ਹੈ ਗੀਤਾ, ਉਹਦੇ ਛੋਟੇ ਬੇਟੇ ਦੀ ਨੈਨੀ ਜਿਹੜਾ ਉਹ ਛਪੰਜਾ ਸਾਲ ਦੀ ਔਰਤ ਹੈ ਉਹ ਈਸਾਈ ਹੈ। ਤਾਂ ਹਰ ਧਰਮ ਦੇ ਆਪਾਂ ਕਹੀਏ ਲੋਕ ਉਹਨਾਂ ਦੇ ਘਰ 'ਚ ਬੈਠੇ ਹੋਏ ਨੇ। ਫਿਰ ਆਪਾਂ ਇਹਨੂੰ ਮਜ਼ਹਬੀ ਨਫ਼ਰਤ ਦਾ ਨਾਮ ਦੇ ਸਕਦੇ ਹਾਂ ਕਿ ਨਹੀਂ, ਇਹ ਵੀ ਪੁਲਿਸ ਦੀ ਪੜਤਾਲ ਦਾ ਹਿੱਸਾ ਹੈ। ਔਰ ਦਇਆ ਨਾਇਕ ਵਰਗੇ ਐਨਕਾਊਂਟਰ ਸਪੈਸ਼ਲਿਸਟ ਵੀ ਪੁਲਿਸ ਦੀਆਂ ਕੁੱਲ ਵੀਹ ਟੀਮਾਂ ਬਣੀਆਂ ਨੇ, ਜਿਹਦੇ 'ਚ ਅੱਠ ਟੀਮਾਂ ਕ੍ਰਾਈਮ ਬ੍ਰਾਂਚ ਦੀਆਂ ਨੇ, ਉਹ ਵੀ ਇਸ ਇੱਕ ਟੀਮ ਦਾ ਹਿੱਸਾ ਹੈਗੇ ਨੇ। ਤੇ ਉਸ ਤੋਂ ਬਾਅਦ ਜਿਹੜੇ ਮੁੰਬਈ ਪੁਲਿਸ ਦੇ ਕਮਿਸ਼ਨਰ ਨੇ ਦੀਕਸ਼ਿਤ ਗੇਡਾਮ, ਉਹਨਾਂ ਨੇ ਦੱਸਿਆ ਕਿ ਤੀਹ ਦੇ ਕਰੀਬ ਸੀਸੀਟੀਵੀ ਅਸੀਂ ਖੰਗਾਲ ਚੁੱਕੇ ਹਾਂ, ਸਾਨੂੰ ਜੋ ਉੱਥੋਂ ਸੁਰਾਗ ਮਿਲੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਨੇ।
ਮੁੰਬਈ ਦੇ ਹੀ ਜਿਹੜੇ ਜੁਆਇੰਟ ਕਮਿਸ਼ਨਰ ਨੇ ਲਾਅ ਐਂਡ ਆਰਡਰ ਦੇ, ਸਤਨਾਰਾਇਣ ਚੌਧਰੀ, ਉਹਨਾਂ ਨੇ ਵੀ ਦੱਸਿਆ ਮੀਡੀਆ ਨੂੰ ਕਿ ਅਸੀਂ ਥੋਰਲੀ ਇਸ ਕੇਸ ਨੂੰ ਖੰਗਾਲ ਰਹੇ ਹਾਂ। ਸਵਾਲ ਇਹੀ ਕਿ ਐਮਰਜੈਂਸੀ ਪੌੜੀਆਂ, ਜਿਹਨੂੰ ਆਪਾਂ ਆਮ ਭਾਸ਼ਾ 'ਚ ਅੱਗ ਵਾਲੀਆਂ ਪੌੜੀਆਂ ਕਹਿ ਦਿੰਦੇ ਆ, ਵੀ ਜਦੋਂ ਘਰ 'ਚ ਅੱਗ ਲੱਗ ਜੇ ਤਾਂ ਇਹਨਾਂ ਰਸਤੇ ਰਾਹੀਂ ਬਾਹਰ ਨਿਕਲਣਾ ਆਪਾਂ, ਉੱਥੋਂ ਉਹਦਾ ਆਣਾ, ਉੱਥੋਂ ਜਾਣਾ ਤੇ ਗਹਿਣੇ ਨਾ ਚੁੱਕਣੇ, ਫੜੇ ਜਾਣ ਤੇ ਇੱਕ ਕਰੋੜ ਰੁਪਇਆ ਮੰਗਣਾ, ਫਿਰ ਹਮਲਾ ਕਰਕੇ ਭੱਜ ਜਾਣਾ, ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਸਭ ਜਾਣਦੇ ਨੇ ਕਿ ਹਰਿਆਣਾ ਦੇ ਵਿੱਚ ਜਗ੍ਹਾ ਹੈ ਪਟੌਦੀ, ਜਿੱਥੇ ਦੇ ਉਹ ਨਵਾਬ ਨੇ। ਬਾਰਾਂ ਸੌ ਕਰੋੜ ਦੀ ਉਹਨਾਂ ਦੀ ਆਪਣੀ ਜਾਇਦਾਦ ਹੈਗੀ ਹੈ। ਉਹਨਾਂ ਦੀ ਸਾਬਕਾ ਘਰ ਵਾਲੀ ਪਹਿਲੀ ਪਤਨੀ ਅੰਮ੍ਰਿਤਾ ਸਿੰਘ ਨਾਮੀ ਕਲਾਕਾਰ ਰਹੀ ਹੈ ਇੰਡਸਟਰੀ ਦੀ। ਉਹ 'ਚੋਂ ਦੋ ਬੱਚੇ ਜਿਹੜੇ ਆਪਣਾ ਹੈਗੇ ਨੇ, ਜਵਾਨ ਨੇ। ਧੀ ਜਿਹੜੀ ਸਾਰਾ ਅਲੀ ਖਾਨ ਫਿਲਮਾਂ ਦੀ ਹੀਰੋਇਨ ਹੈ, ਬੇਟਾ ਇਬਰਾਹਿਮ ਹਲੇ ਖੈਰ ਫਿਲਮਾਂ 'ਚ ਨਹੀਂ ਆਏ, ਉਹ ਵੀ ਜਵਾਨ ਨੇ, ਪਰਿਵਾਰ ਨਾਲ ਵੀ ਠੀਕ ਹੈ, ਦੋਨਾਂ ਨਾਲ ਸੰਬੰਧ ਉਹਨਾਂ ਦੇ। ਪਰ ਫੇਰ ਹਮਲਾਵਰ ਕੀ ਕਰਨ ਆਇਆ ਸੀ? ਇਹ ਕਈ ਤਰ੍ਹਾਂ ਦੇ ਸਵਾਲ ਲਗਾਤਾਰ ਖੜੇ ਹੋਏ ਨੇ। ਪੁਲਿਸ ਨੇ ਵੀ ਕੁਝ ਪੱਕੇ ਤੌਰ ਤੇ ਹਲੇ ਨਹੀਂ ਕਿਹਾ। ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਕੀ ਨਤੀਜਾ ਕੱਢਦੀ ਹੈ ਇਸ ਕੇਸ ਦਾ, ਕਿਸ ਸਿੱਟੇ ਤੇ ਪਹੁੰਚਦੀ ਹੈ, ਇਹਦਾ ਇੰਤਜ਼ਾਰ ਰਹੇਗਾ। ਪਰ ਸਵਾਲ ਇਹੀ ਕਿ ਮਜ਼ਹਬੀ ਨਫ਼ਰਤ ਕਰਕੇ ਸੈਫ ਤੇ ਹਮਲਾ ਹੋਇਆ ਜਾਂ ਨੌਕਰਾਂ ਨਾਲ ਮਿਲ ਕੇ ਘਰ ਨੂੰ ਲੁੱਟਣ ਦੀ ਸਾਜ਼ਿਸ਼ ਹੈ ਜਾਂ ਕੋਈ ਆਪਣਾ ਹੀ ਜ਼ਿੰਮੇਵਾਰ ਹੈ। ਸੋ ਤੁਸੀਂ ਕਮੈਂਟਸ 'ਚ ਰਾਏ ਜ਼ਰੂਰ ਦੇਣਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ। ਧੰਨਵਾਦ।